ਲਓ ਜੀ, ਵੀਡੀਓ ਵੇਖ ਰਹੇ ਸਾਰੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਹਾਡੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਵੀਡੀਓ ਨੂੰ ਸਕਿੱਪ ਨਾ ਕਰਿਓ, ਤਾਂ ਜੋ ਸਾਡੇ ਘੋੜ ਪ੍ਰੇਮੀ ਕਿਸੇ ਭਰਾ ਦਾ ਸਾਡੀ ਵੀਡੀਓ ਕਰਕੇ ਫਾਇਦਾ ਹੋ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਅੱਜ ਗੱਲ ਕਰਨੀ ਆ ਆਪਣੇ ਸਟਾਲੀਅਨ ਦੀ। ਆਪਣਾ ਜ਼ਿਲ੍ਹਾ ਹੈਗਾ ਜੀ ਗੁਰਦਾਸਪੁਰ, ਕਲਾਨੌਰ ਦੇ ਕੋਲ ਹੈਗਾ ਜੀ ਪਿੰਡ ਡੇਅਰੀਵਾਲ ਕਿਰਨ, ਤੇ ਆਪਣੇ ਸਟਾਲੀਅਨ ਦਾ ਨਾਂ ਹੈਗਾ ਜੀ ਬਲੈਕ ਹੰਸ। ਜੇ ਆਪਾਂ ਗੱਲ ਕਰਦੇ ਹਾਂ ਇਹਦੀ ਲਾਈਨ ਦੀ, ਇਹ ਹੈਗਾ ਜੀ ਰਾਜਹੰਸ ਦਾ ਬੱਚਾ। ਰਾਜਹੰਸ ਬਾਦਲ ਸਟੱਡ ਫਾਰਮ ਦੇ ਵਿੱਚ ਸਟਾਲੀਅਨ ਹੈਗਾ ਰਾਜਹੰਸ। ਉਹਦੀ ਹਾਈਟ ਹੈਗੀ ਆ ਜੀ 62 ਇੰਚ। ਆਪਣੇ ਬਲੈਕ ਹੰਸ ਦੀ ਹਾਈਟ ਹੈਗੀ ਆ ਜੀ 63 ਇੰਚ। ਬਾਕੀ ਜੋ ਚੀਜ਼ ਆਪਣੇ ਕੋਲ ਆ, ਉਹੀ ਕੈਮਰੇ ਦੇ ਅੱਗੇ ਆ। ਬਾਕੀ ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਮਕਸਦ ਸੱਜਣੋ ਇਹ ਆ, ਆਪਾਂ ਸੋਚਦੇ ਹਾਂ ਕਿ ਹਰ ਕਿਸਾਨ 3 ਤੋਂ 4 ਲੱਖ ਦੀ ਵਧੀਆ ਘੋੜੀ ਨਹੀਂ ਲੈ ਸਕਦਾ ਤੇ ਹਰ ਬੰਦਾ ਯਕਦਮ ਛਲਾਂਗ ਨਹੀਂ ਲਾ ਸਕਦਾ। ਉਹਨਾਂ ਵੀਰਾਂ ਵਾਸਤੇ ਜੋ ਵੀ ਆਪਣੇ ਭਰਾਵਾਂ ਦੇ ਕੋਲ 56, 57, 58, 59, 60 ਇੰਚ ਤੱਕ ਦੀਆਂ ਘੋੜੀਆਂ, ਜੋ ਕਿ ਵੱਡਿਆਂ ਘੋੜਿਆਂ ਕੋਲੋਂ ਖੜਨ ਤੋਂ ਕਿਤੇ ਨਾ ਕਿਤੇ ਸ਼ਰਮ ਮਹਿਸੂਸ ਕਰਦੇ ਆ ਜਾਂ ਫੀਸ ਤੋਂ ਝੱਕਦੇ, ਆਪਣੀਆਂ ਘੋੜੀਆਂ ਨੂੰ ਗੱਭਣ ਨਹੀਂ ਕਰਵਾਉਂਦੇ ਤੇ ਆਪਣਾ ਸਮਾਂ ਖਰਾਬ ਕਰਦੇ ਆ। ਤੇ ਉਹਨਾਂ ਵੀਰਾਂ ਨੂੰ ਖਾਸ ਕਰਕੇ ਸਾਡੇ ਵੱਲੋਂ ਬੇਨਤੀ ਆ, ਤੁਹਾਨੂੰ ਕਿਸੇ ਗੱਲ ਤੋਂ ਝੱਕਣ ਦੀ ਜ਼ਰੂਰਤ ਨਹੀਂ। ਜੇ ਕਿਸੇ ਭਰਾ ਕੋਲ ਫੀਸ ਨਹੀਂ ਹੈ ਤੇ ਉਹ ਆਪਣੀ ਘੋੜੀ ਨੂੰ ਫੀਸ ਦੇ ਕਾਰਨ ਗੱਭਣ ਨਹੀਂ ਕਰਵਾ ਰਿਹਾ, ਤੇ ਉਹਨਾਂ ਨੂੰ ਹੁਣ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਆਪਣੇ ਕੋਲ ਜੈਡ ਬਲੈਕ ਘੋੜਾ ਜੀ, ਤੁਹਾਡੇ ਸਾਹਮਣੇ ਹੀ ਆ। ਜਿਹਨੂੰ ਭਰਾ ਨੂੰ ਪਸੰਦ ਹੋਵੇ, ਇਹਦੀ ਸਟੱਡ ਸਰਵਿਸ ਦੀ ਕੋਈ ਵੀ ਫੀਸ ਨਹੀਂ ਆ। ਜੇ ਕੋਈ ਦੇ ਸਕਦਾ ਤਾਂ ਵੀ ਠੀਕ ਆ, ਜੇ ਕੋਈ ਨਹੀਂ ਵੀ ਦਿੰਦਾ ਤੇ ਅਗਲੇ ਦੀ ਮਜਬੂਰੀ ਨੂੰ ਸਮਝਿਆ ਜਾਏਗਾ। ਤੁਸੀਂ ਬੇਫਿਕਰੇ ਹੋ ਕੇ ਆਪਣੇ ਘਰੇ ਨਸਲ ਸੁਧਾਰੋ। ਬੇਸ਼ੱਕ ਕੋਈ ਰੇਹੜੇ ਜੋਤਦੀ ਹੋਈ ਘੋੜੀ ਵੀ ਲਿਆ ਸਕਦਾ, ਕਿਉਂਕਿ ਸਟੈਪ ਬਾਏ ਸਟੈਪ ਕਿਸਾਨ ਉੱਪਰ ਜਾਏਗਾ। ਡਾਇਰੈਕਟ ਛਲਾਂਗ ਲਾਉਣ ਵਾਲਾ ਕੋਈ ਵਿਰਲਾ ਹੀ ਹੁੰਦਾ।
ਤੁਸੀਂ ਆਪਣੀ ਲੋ ਲੈਵਲ ਦੀ ਘੋੜੀ ਨੂੰ ਵੀ ਗੱਭਣ ਕਰਵਾ ਕੇ ਆਪਣੇ ਘਰੇ ਨਸਲ ਸੁਧਾਰੋ। ਜੇ ਸਾਡੇ ਕਰਕੇ ਤੁਹਾਡੇ ਘਰੇ ਨਸਲ ਸੁਧਰਦੀ ਆ ਤੇ ਅਸੀਂ ਉਸ ਚੀਜ਼ ਤੋਂ ਕਦੇ ਵੀ ਪਿੱਛੇ ਨਹੀਂ ਹਟਦੇ। ਬਾਕੀ ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਆਪਣੇ ਲੋੜਵੰਦ ਭਰਾ ਦੇ ਕੋਲ ਪਹੁੰਚੇ ਤੇ ਕਿਸੇ ਵੀਰ ਦਾ ਭਲਾ ਹੋ ਸਕੇ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਇਸੇ ਤਰ੍ਹਾਂ ਹੀ ਵੀਡੀਓ ਵੇਖ ਰਹੇ ਸਾਰਿਆਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਡੀ ਹਰ ਵੀਡੀਓ ਤੋਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੇ ਤੇ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਕਰਦੇ ਰਹੋ। ਇਸੇ ਤਰ੍ਹਾਂ ਹੀ ਤੁਹਾਡਾ ਸਾਰਿਆਂ ਦਾ ਵੀਡੀਓ ਦੇ ਲਾਸਟ ਤੇ ਧੰਨਵਾਦ ਜੀ।